ਜਿਹੜਾ ਵੀ ਕੋਈ ਸਟੂਡੈਂਟ ਇੰਡੀਆ ਤੋਂ ਸਟੱਡੀ ਵੀਜ਼ੇ ਤੇ ਆਉਣਾ ਚਾਹੁੰਦਾ ਹੈ ਤੇ ਜਾਂ ਜਿਹੜੇ ਜਰਮਨ ਦੇ ਵਿੱਚ ਸਟੱਡੀ ਵੀਜ਼ੇ ਤੇ ਹੈਗੇ ਨੇ, ਅੱਗੇ ਜੌਬ ਸੀਕਰ ਵੀਜ਼ਾ ਕਿੱਦਾਂ ਲੈਣਾ ਜਾਂ ਜੌਬ ਸੀਕਰ ਤੋਂ ਬਾਅਦ ਤੁਸੀਂ ਜਿਹੜਾ ਵੀਜ਼ਾ ਐਕਸਟੈਂਡ ਕਰਾਉਣਾ ਹੁੰਦਾ ਵਰਕ ਪਰਮਿਟ ਦੇ ਵਿੱਚ, ਉਹਦੇ 'ਚ ਤੁਹਾਨੂੰ ਕੀ ਕੀ ਪ੍ਰੋਬਲਮ ਆ ਜਿਹੜੀ ਆ ਸਕਦੀ ਆ, ਉਹਦੇ ਰਿਲੇਟਡ ਅੱਜ ਆਪਾਂ ਇੰਟਰਵਿਊ ਕਰਾਂਗੇ। ਪੂਰੀ ਪ੍ਰੋਪਰ ਇੰਟਰਵਿਊ ਹੋਊਗੀ, ਕਿਉਂਕਿ ਇੱਕ ਸਟੂਡੈਂਟ ਦੀ ਜਿਹੜੀ ਫੀਲਿੰਗ ਆ ਉਹ ਦੂਸਰਾ ਸਟੂਡੈਂਟ ਹੀ ਸਮਝ ਸਕਦਾ ਵੀ ਅੱਛਾ, ਮੈਂ ਸਟੂਡੈਂਟ ਦੇ ਮੰਨ ਲਓ ਜੇ ਮੈਂ ਸਟੱਡੀ ਵੀਜ਼ੇ ਤੇ ਜਰਮਨ ਜਾਣਾ ਹੋਵੇ, ਮੈਨੂੰ ਕਿਹੜੀ ਕਿਹੜੀ ਪ੍ਰੋਬਲਮ ਫੇਸ ਹੋ ਸਕਦੀ ਆ। ਤੇ ਜਿੱਦਾਂ ਸਟੂਡੈਂਟ ਨੇ ਵੀ ਤੁਹਾਨੂੰ ਇੱਕ ਪ੍ਰੋਪਰ ਤਰੀਕੇ ਨਾਲ ਜਿਹੜਾ ਗਾਈਡ ਕਰ ਸਕਦੇ ਨੇ। ਸ਼ਾਇਦ ਤੁਸੀਂ ਜਿਨ੍ਹਾਂ ਦੀਆਂ ਗੱਲਾਂ ਧਿਆਨ ਨਾਲ ਸੁਣੋਗੇ, ਵੀਡੀਓ ਨੂੰ ਬਿਨਾਂ ਸਕਿਪ ਕਰੇ ਤੋਂ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਵੀ ਇੰਡੀਆ ਤੋਂ ਤੁਸੀਂ ਕਿੱਦਾਂ ਆ ਸਕਦੇ ਹੋ। ਉਹ ਵੀ ਆਪਾਂ ਵੀਡੀਓ ਐਡ ਕੀਤੀ ਆ ਵੀ ਪਬਲਿਕ ਯੂਨੀਵਰਸਿਟੀ ਦੇ ਵਿੱਚ ਕਿੱਦਾਂ ਤੁਸੀਂ ਐਡਮਿਸ਼ਨ ਲੈ ਸਕਦੇ ਹੋ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਵਾਲਾ ਬਟਨ ਦੱਬ ਕੇ ਰੱਖਿਓ, ਕਿਉਂਕਿ ਬੈਕ ਟੂ ਬੈਕ ਵੀਡੀਓ ਆਉਣਗੇ। ਤੇ ਆਜੋ ਫਿਰ ਆਪਾਂ ਇੰਟਰਵਿਊ ਕਰਦੇ ਹਾਂ ਸਟੂਡੈਂਟਸ ਦੀ, ਤੁਹਾਨੂੰ ਦੱਸਦੇ ਹਾਂ ਵੀ ਕੀ ਕੀ ਜਰਮਨ ਦਾ ਜਿਹੜਾ ਸੱਚ ਹੈ। ਬਹੁਤ ਸਾਰੇ ਭੈਣਾਂ ਭਰਾਵਾਂ ਦਾ ਮੈਸੇਜ ਹੁੰਦਾ ਹੈ ਵੀ ਸਾਡੇ ਕੋਲ ਜਿਹੜਾ ਜਰਮਨ ਦੀ ਸਾਡੀ ਸਟੱਡੀ ਹੈ ਕੰਪਲੀਟ ਹੋ ਗਈ ਹੈ, ਵੀ ਅਸੀਂ ਅੱਗੇ ਵੀਜ਼ਾ ਲੈਣਾ ਹੈ ਜਾਂ ਜੌਬ ਸੀਕਰ ਵੀਜ਼ੇ ਤੇ ਨੇ ਜਾਂ ਵਰਕ ਪਰਮਿਟ ਕਿੱਦਾਂ ਮਿਲੂਗਾ ਸਾਨੂੰ। ਬਹੁਤ ਸਾਰਿਆਂ ਨੂੰ ਜਿਹੜੀ ਹੈ ਵੀ ਆਪਾਂ ਕਹੀਏ ਵੀ ਰਿਜੈਕਟ ਹੁੰਦਾ, Ablehnung ਕਹਿੰਦੇ ਆ ਜਿਹਨੂੰ ਆਪਾਂ ਜਰਮਨ ਦੇ ਵਿੱਚ, ਉਹਦਾ ਸਾਹਮਣਾ ਕਰਨਾ ਪੈ ਰਿਹਾ। ਕਈਆਂ ਨੂੰ ਤਾਂ ਹੈਗਾ ਵੀ ਇੱਥੋਂ ਕੰਟਰੀ ਆਊਟ ਵੀ ਮਿਲ ਜਾਂਦਾ ਜਰਮਨ ਤੋਂ। ਬਹੁਤ ਸਾਰੇ ਸਟੂਡੈਂਟਸ ਨੇ ਇਦਾਂ ਦੇ, ਇਹਨਾਂ ਨੂੰ ਕੰਟਰੀ ਆਊਟ ਮਿਲਿਆ ਤੇ ਉਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਇਦਾਂ ਦੀ ਕੇਸ ਇਹਨਾਂ ਨਾਲ ਵੀ ਹੋਇਆ ਸੀਗਾ। ਤੇ ਕਾਫੀ ਟਾਈਮ ਤੋਂ, 4-5 ਸਾਲ ਤੋਂ ਜਿਹੜਾ ਵੀ ਜਰਮਨ 'ਚ ਰਹਿ ਰਹੇ ਨੇ, ਸਟੱਡੀ ਵੀ ਇੱਥੇ ਹੀ ਕੀਤੀ ਇਹਨਾਂ ਨੇ, ਐਜ਼ ਅ ਸਟੂਡੈਂਟ ਆਏ ਸੀਗੇ। ਤੇ ਦੂਸਰਾ ਉਸ ਤੋਂ ਬਾਅਦ ਦੋ ਚਾਰ ਗੱਲਾਂ ਹੋਰ ਵੀ ਕਰਾਂਗੇ, ਕਿਉਂਕਿ ਬਹੁਤ ਸਾਰੇ ਸਟੂਡੈਂਟ ਨੇ ਇੱਥੇ ਜਿਨ੍ਹਾਂ ਦਾ ਲੋਕੀ ਜਿਹੜਾ ਮਾਈਂਡ ਆਪਾਂ ਕਹੀਏ ਪੂਰੀ ਤਰ੍ਹਾਂ ਵਾਸ਼ ਕਰ ਦਿੰਦੇ ਨੇ। ਕੋਈ ਸਪੇਨ ਨੂੰ ਭੱਜਿਆ ਜਾਂਦਾ ਪੇਪਰ ਬਣਾਉਣ ਵਾਸਤੇ, ਕੋਈ ਪੁਰਤਗਾਲ ਨੂੰ ਭੱਜਿਆ ਜਾਂਦਾ, ਵੀ ਉਹ ਚੀਜ਼ਾਂ ਤੋਂ ਵੀ ਤੁਸੀਂ ਬਚੋ, ਲੋਕਾਂ ਦੀਆਂ ਗੱਲਾਂ 'ਚ ਨਾ ਆਓ। ਜੇ ਤੁਸੀਂ ਸਟੱਡੀ ਵੀਜ਼ੇ ਤੇ ਆ ਰਹੇ ਹੋ ਤਾਂ ਆਪਣੀ ਸਟੱਡੀ ਜਿਹੜੀ ਪੂਰੀ ਕੰਪਲੀਟ ਕਰੋ। ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Explore German ਦੇ ਉੱਤੇ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਭਾਜੀ ਤੁਹਾਨੂੰ ਵੀ, ਬਹੁਤ ਬੜੀ ਦੂਰ ਤੋਂ ਆ ਕੇ ਸਾਡੇ ਸਟੂਡੈਂਟਸ ਵਾਸਤੇ ਹੱਕ 'ਚ ਖੜਨ ਲਈ। ਐਂਡ ਮੇਰਾ ਨਾਮ ਪਵਨਪ੍ਰੀਤ ਕੌਰ ਹੈ ਤੇ ਮੈਂ 2019 ਦੇ ਵਿੱਚ ਐਜ਼ ਅ ਸਟੂਡੈਂਟ ਆਈ ਸੀਗੀ ਜਰਮਨ ਦੇ ਵਿੱਚ। ਤਕਰੀਬਨ ਹੁਣ ਮੈਨੂੰ 5.5 ਸਾਲ ਹੋ ਚੁੱਕੇ ਨੇ ਜਰਮਨ ਰਹਿੰਦੀ ਨੂੰ ਤੇ ਮੈਂ MBA ਕੀਤੀ ਹੋਈ ਆ। ਉਸ ਤੋਂ ਬਾਅਦ ਮੈਂ ਜੌਬ ਸੀਕਰ ਵੀਜ਼ਾ ਲਿਆ। ਜੌਬ ਸੀਕਰ ਵੀਜ਼ਾ ਲੈਣ ਤੋਂ ਬਾਅਦ ਮੈਨੂੰ ਮੇਰੇ ਹੀ ਫੀਲਡ ਦੇ ਵਿੱਚ ਜਿਹੜੀ ਆ ਜੌਬ ਲੱਭਣੀ ਪਈ ਆ। ਉਸ ਤੋਂ ਬਾਅਦ ਵਿੱਚ ਜਾ ਕੇ ਮੇਰੇ ਪੇਪਰ ਜਿਹੜੇ ਆ ਕਨਵਰਟ ਹੁੰਦੇ ਆ ਆਪਣੇ ਵਰਕ ਪਰਮਿਟ ਦੇ ਵਿੱਚ।
ਜਿੱਦਾਂ ਤੋਂ ਤੁਸੀਂ ਬਰਲਿਨ 'ਚ ਰਹਿ ਰਹੇ ਹੋ, ਤੁਹਾਨੂੰ ਮੰਨ ਲਓ ਵੀ ਪਹਿਲਾਂ ਜੌਬ ਨਹੀਂ ਮਿਲ ਰਹੀ ਸੀਗੀ ਤੁਹਾਡੀ ਸਟੱਡੀ ਦੇ ਰਿਲੇਟਡ, ਤੇ ਤੁਹਾਨੂੰ ਜਿਹੜਾ ਵੀ Bescheinigung ਜਿਹਨੂੰ ਆਪਾਂ ਕਹਿੰਦੇ ਆ, ਉਹ ਵਾਲਾ ਪੇਪਰ ਮਿਲਿਆ ਸੀਗਾ, ਤੇ ਉਹੀ ਪ੍ਰੋਬਲਮ ਹੁਣ ਉਰੇ ਬਹੁਤ ਸਾਰੇ ਹੋਰ ਵੀ ਸਟੂਡੈਂਟਸ ਨੂੰ ਆ ਰਹੀ ਆ, ਤੇ ਉਹ ਤੁਸੀਂ ਕਿੱਦਾਂ ਚੇਂਜ ਕਰਾਈ ਆ, ਤੁਸੀਂ ਕਿੱਦਾਂ ਉਹਦੇ ਰਿਲੇਟਡ ਜੌਬ ਲੱਭੀ ਆ? ਜੇ ਥੋੜਾ ਜਿਹਾ ਤੁਸੀਂ ਦੱਸ ਸਕੋ ਸਟੂਡੈਂਟਸ ਨੂੰ ਵੀ ਭਾਈ ਉਹਦਾ ਤੁਸੀਂ, ਮੈਨੂੰ ਪਤਾ ਤੁਸੀਂ ਜੌਬ ਇੱਥੋਂ ਬਾਹਰ ਲੱਭੀ ਸੀ, ਬਰਲਿਨ ਤੋਂ ਬਾਹਰ ਹੀ ਲੱਭੀ ਆ, ਕਿਉਂਕਿ ਇੱਕ ਵਾਰੀ ਵੀਜ਼ਾ ਚੇਂਜ ਕਰਾਉਣਾ।
ਬਰਲਿਨ ਦੇ ਵਿੱਚ ਹਾਂਜੀ, ਬਰਲਿਨ ਦੇ ਵਿੱਚ ਤਾਂ ਬਹੁਤ ਜ਼ਿਆਦਾ ਡਿਫਿਕਲਟ ਆ, ਈਵਨ ਕਿ ਵੀਜ਼ਾ ਐਕਸਟੈਂਡ ਕਰਵਾਉਣ ਵਾਸਤੇ ਅਪਾਇੰਟਮੈਂਟਸ ਵੀ ਨਹੀਂ ਮਿਲਦੀਆਂ ਨਾਰਮਲੀ, ਜਦ ਕਿ ਅਸੀਂ ਘਰ ਦੀ Anmeldung ਕਰਵਾਉਣੀ ਹੋਵੇ ਤਾਂ ਵੀ ਬਹੁਤ ਬਹੁਤ ਟਾਈਮ ਜਿਹੜਾ ਵੇਟ ਕਰਨਾ ਪੈਂਦਾ ਹੈ ਇੱਥੇ ਸਾਰਿਆਂ ਨੂੰ। ਫਿਰ ਮੈਂ ਆਪਣਾ ਸਟੱਡੀ ਜਿਹੜਾ ਚੇਂਜ ਕਰ ਲਿਆ ਸੀਗਾ ਤੇ ਮੈਂ ਬ੍ਰੈਂਡਨਬਰਗ ਮੇਰਾ ਹੁਣ ਨਯਾ ਸਟੱਡ ਹੈ, ਠੀਕ ਹੈ। ਮੈਂ ਹਾਂਜੀ, ਬਰਲਿਨ ਦੇ ਨਾਲ ਹੀ ਪੈਂਦਾ ਆ।
ਬਰਲਿਨ ਦੇ ਨਾਲ ਹੀ ਪੈਂਦਾ ਹੈ। ਜੀ।
ਤੇ ਮੈਂ ਆਪਣਾ ਉੱਥੋਂ ਆਪਣਾ ਵੀਜ਼ਾ ਜਿਹੜਾ ਐਕਸਚੇਂਜ ਕਰਵਾਇਆ, ਮੈਂ ਆਪਣਾ ਘਰ ਵੀ ਫਿਰ ਉੱਥੇ ਲਿਆ ਸੀਗਾ। ਤੇ ਉੱਥੋਂ ਮੇਰਾ ਵੀਜ਼ਾ ਐਕਸਚੇਂਜ ਹੋਇਆ, ਜਦਕਿ ਉਹਨਾਂ ਨੇ ਵੀ ਮੈਨੂੰ ਕਹਿ ਦਿੱਤਾ ਸੀਗਾ ਕਿ ਤੁਸੀਂ ਆਪਣੀ ਸਟੱਡੀ ਦੇ ਰਿਲੇਟਡ ਹੀ ਜੌਬ ਲੈ ਕੇ ਆਓਗੇ। ਤਾਂ ਫਿਰ ਉਸ ਤੋਂ ਬਾਅਦ ਮੈਂ ਲੈਂਗੁਏਜ ਦਾ ਵੀ ਕੋਰਸ ਕਰਿਆ, B1 ਮੇਰੀ ਕੰਪਲੀਟ ਹੈ। B1 complete ਕਰਨ ਤੋਂ ਬਾਅਦ ਫਿਰ ਮੈਂ ਜਾ ਕੇ ਜੌਬ ਸਰਚ ਵੀਜ਼ੇ ਤੋਂ ਬਾਅਦ ਜਿਹੜਾ ਮੈਨੂੰ ਇਹ ਮੇਰਾ ਵਰਕ ਪਰਮਿਟ ਜਿਹੜਾ ਮਿਲਿਆ ਹੋਇਆ, ਮੈਂ ਐਜ਼ ਅ ਸ਼ਿਫਟ ਮੈਨੇਜਰ ਕੰਮ ਕਰਦੀ ਹਾਂ ਇੱਥੇ।
ਤੇ ਦੂਸਰਾ ਮੇਰਾ ਕੁਐਸਚਨ ਇਹੀ ਹੈ ਤੁਹਾਨੂੰ ਵੀ ਜਿੱਦਾਂ ਹੁਣ ਤੁਸੀਂ ਦੱਸਿਆ ਵੀ ਤੁਸੀਂ ਲੈਂਗੁਏਜ ਕਲੀਅਰ ਕੀਤੀ ਆ, ਲੈਂਗੁਏਜ ਤੋਂ ਬਿਨਾਂ ਉਰੇ ਜੌਬ ਲੱਭਣੀ ਕਿੰਨੀ ਕੁ ਔਖੀ ਆ, ਜਾਂ ਇੰਗਲਿਸ਼ ਬੇਸ ਤੇ ਆਪਾਂ ਜੌਬਸ ਵਗੈਰਾ ਲੱਭ ਸਕਦੇ ਆ? ਕਿਉਂਕਿ ਬਹੁਤ ਸਾਰੇ ਲੋਕਾਂ ਦਾ ਇਹੀ ਸਵਾਲ ਹੁੰਦਾ ਜੀ, ਸਾਨੂੰ ਇੰਗਲਿਸ਼ ਪਰਫੈਕਟ ਆਉਂਦੀ ਆ, ਸਾਨੂੰ ਜੌਬਸ ਚਾਹੀਦੀ ਹੈ। ਤੇ ਜਾਂ ਫਿਰ ਬਹੁਤ ਸਾਰੇ ਇੱਦਾਂ ਦੇ ਨੇ ਜਿਹੜੇ ਇੰਡੀਆ ਤੋਂ ਇੱਥੇ ਆ ਕੇ ਕਿਸੇ ਹੋਰ ਕੰਟਰੀ ਚੱਲ ਜਾਂਦੇ ਨੇ ਪੇਪਰ ਬਣਾਉਣ ਵਾਸਤੇ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਤਾਂ ਸਾਰਿਆਂ ਨੂੰ ਇਹ ਸੁਜੈਸਟ ਕਰਾਂਗੀ ਕਿ ਅਗਰ ਤੁਸੀਂ ਇੱਥੇ ਆ ਰਹੇ ਹੋ ਤੇ ਤੁਹਾਨੂੰ ਇੱਥੇ ਲੈਂਗੁਏਜ ਜਿਹੜੀ ਮਸਟ ਆ। ਵਿਦਆਊਟ ਲੈਂਗੁਏਜ ਤੁਹਾਡਾ ਇੱਥੇ ਕੋਈ ਨੈਕਸਟ ਫਿਊਚਰ ਨਹੀਂ ਹੈਗਾ ਤੇ ਤੁਹਾਨੂੰ ਲੈਂਗੁਏਜ ਕਰਨੀ ਹੀ ਪਵੇਗੀ। ਅਗਰ ਤੁਹਾਡੇ ਕੋਲ ਲੈਂਗੁਏਜ ਹੋਏਗੀ, ਤੁਹਾਡਾ ਐਕਸਪੀਰੀਅੰਸ ਜਿਹੜਾ ਉਹ ਫਿਰ ਮੈਟਰ ਕਰਦਾ ਆ ਇੱਥੇ। ਤੁਹਾਡੇ ਲੈਂਗੁਏਜ ਤੋਂ ਬਿਨਾਂ ਤੁਹਾਡਾ ਐਕਸਪੀਰੀਅੰਸ ਵੀ ਇਸ ਚੀਜ਼ ਵਿੱਚ ਮੈਟਰ ਨਹੀਂ ਕਰਦਾ ਹੈਗਾ। ਸੋ ਜਿਹੜੇ ਲੋਕ ਚਲੇ ਜਾਂਦੇ, ਸਟੂਡੈਂਟਸ ਚਲੇ ਜਾਂਦੇ, ਕਿਤੇ ਹੋਰ ਜਗ੍ਹਾ ਪੇਪਰ ਬਣਾਉਣ ਚਲੇ ਜਾਂਦੇ ਆ, ਉਹ ਟੋਟਲੀ ਵੇਸਟੇਜ ਆਫ ਟਾਈਮ ਹੈ। ਤੁਹਾਨੂੰ ਇਹੀ ਚਾਹੀਦਾ ਕਿ ਜਿਸ ਜਗ੍ਹਾ ਤੇ ਤੁਸੀਂ ਆ ਰਹੇ ਹੋ, ਜੋ ਕਰਨ ਆ ਰਹੇ ਹੋ, ਤੁਸੀਂ ਉਸੇ ਜਗ੍ਹਾ ਵੱਲ ਹੀ ਆਪਣਾ ਧਿਆਨ ਦਿਓ, ਆਪਣਾ ਫੋਕਸ ਕਰੋ। ਤੇ ਤੁਹਾਨੂੰ ਮੋਸਟਲੀ ਮਤਲਬ ਜਿਹੜੇ ਹੁਣ ਨਵੇਂ ਰੂਲ ਬਣ ਚੁੱਕੇ, ਅਗਰ ਤੁਸੀਂ ਵਧੀਆ ਤਰੀਕੇ ਨਾਲ ਰਹਿੰਦੇ, ਤੁਸੀਂ ਆਫਟਰ 5 ਇਅਰਸ ਜਿਹੜਾ ਨੈਸ਼ਨੈਲਿਟੀ ਅਪਲਾਈ ਕਰ ਸਕਦੇ ਹੋ, ਅਗਰ ਤੁਹਾਡੇ ਕੋਲ ਸਾਰਾ ਕੁਝ ਹੈ, ਸਹੀ ਹੈ ਤਾਂ।
ਕਹਿਣ ਤੋਂ ਭਾਵ ਹੈ ਜੀ, ਲੈਂਗੁਏਜ ਤੋਂ ਬਿਨਾਂ ਜਰਮਨ ਦੇ ਵਿੱਚ ਜੌਬ ਲੱਭਣੀ ਜਿਹੜੀ ਮੁਸ਼ਕਿਲ ਹੈ, ਵੀ ਨਾ ਦੇ ਬਰਾਬਰ ਹੈ।
ਬਹੁਤ ਡਿਫਿਕਲਟ, ਬਹੁਤ ਡਿਫਿਕਲਟ ਹੈ।
ਜੌਬਸ ਜੇ ਤੁਸੀਂ ਲੱਭ ਰਹੇ ਹੋ ਜਰਮਨ ਦੇ ਵਿੱਚ ਇੰਗਲਿਸ਼ ਬੇਸ ਤੇ, ਹੋ ਸਕਦਾ ਤੁਹਾਨੂੰ IT ਦੇ ਰਿਲੇਟਡ ਹੈ ਜਿਹੜੀ ਜੌਬਸ ਵਗੈਰਾ ਮਿਲ ਜਾਵੇ, ਬਟ ਉਹ ਤੋਂ ਬਿਨਾਂ, ਜਰਮਨ ਦੀ ਲੈਂਗੁਏਜ ਤੋਂ ਬਿਨਾਂ ਜੌਬ ਲੱਭਣੀ ਜਿਹੜੀ ਵੀ ਨਾ ਦੇ ਬਰਾਬਰ ਹੈ। ਤੇ ਦੂਸਰਾ, ਜਿਹੜੀਆਂ ਉਰੇ ਕੁਛ ਕੁ ਯੂਨੀਵਰਸਿਟੀਆਂ ਨੇ, ਕਿਹੜੀਆਂ ਕਿਹੜੀਆਂ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਸ ਆ ਰਹੇ ਨੇ? ਮੰਨ ਲਓ ਵੀ ਪ੍ਰਾਈਵੇਟ ਯੂਨੀਵਰਸਿਟੀਆਂ, ਕਈ ਮੈਨੂੰ ਕਹਿੰਦੇ ਨੇ ਭਾਜੀ ਅਸੀਂ ਪੋਸਟਾਂ ਮਾਰ ਰਹੇ ਹਾਂ, ਜਾਂ ਕੋਈ ਕਹਿੰਦਾ ਅਸੀਂ ਯੂਕੇ ਯੂਨੀਵਰਸਿਟੀ ਹੈ, ਜਿੱਦਾਂ ਦੀ ਉਰੇ ਪ੍ਰਾਈਵੇਟ ਯੂਨੀਵਰਸਿਟੀਆਂ ਨੇ ਉਹਦੇ ਚ ਆ ਰਹੇ ਨੇ, ਉਹਨਾਂ ਬਾਰੇ ਵੀ ਤੁਸੀਂ ਕੁਝ ਕਹਿਣਾ ਚਾਹੋਗੇ ਪ੍ਰਾਈਵੇਟ ਯੂਨੀਵਰਸਿਟੀ ਬਾਰੇ?
ਪ੍ਰਾਈਵੇਟ ਯੂਨੀਵਰਸਿਟੀ ਦਾ ਮੈਂ ਇੱਕ ਹੀ ਗੱਲ ਬੋਲਣਾ ਚਾਹਾਂਗੀ ਕਿ ਅਗਰ ਕੋਈ ਸਟੂਡੈਂਟ ਪ੍ਰਾਈਵੇਟ ਯੂਨੀਵਰਸਿਟੀ 'ਚ ਆ ਰਿਹਾ ਆ ਤੇ ਉਹ ਆਪਣਾ ਇੰਨਾ ਕੁ ਆਪਣਾ ਬੈਂਕ ਬੈਲੈਂਸ ਜਿਹੜਾ ਉਹ ਲੈ ਕੇ ਆਵੇ ਕਿ ਮਤਲਬ ਆਪਣੀ ਉਹ ਸਮੈਸਟਰ ਦੀਆਂ ਫੀਸਸ ਜਿਹੜੀਆਂ ਉਹ ਆਪਣੀਆਂ ਕੱਢ ਸਕੇ, ਕਿਉਂਕਿ ਇੱਥੇ ਅਗਰ ਤੁਹਾਡੇ ਕੋਲ ਜੌਬ ਨਹੀਂ ਹੈਗੀ, ਲੈਂਗੁਏਜ ਨਹੀਂ ਹੈਗੀ, ਤਾਂ ਤੁਸੀਂ ਜੌਬ ਨਹੀਂ ਕਰ ਸਕਦੇ। ਤਾਂ ਇਹਨਾਂ ਚੱਕਰਾਂ ਕਰਕੇ ਹੀ ਜਿਹੜਾ ਨਾ ਤੁਹਾਨੂੰ ਫਿਰ ਡਿਫਿਕਲਟੀਜ਼ ਜਿਹੜੀਆਂ ਉਹ ਫੇਸ ਕਰਨੀਆਂ ਪੈ ਸਕਦੀਆਂ ਇੱਥੇ। ਸੋ ਮੈਂ ਤਾਂ ਇਹੀ ਪ੍ਰੈਫਰ ਕਰਾਂਗੀ ਕਿ ਤੁਸੀਂ ਵੀ ਪਬਲਿਕ ਯੂਨੀਵਰਸਿਟੀ ਦੇ ਵਿੱਚ ਆਓ।
ਜਿਹੜੇ ਜਿਹੜੇ ਸਟੂਡੈਂਟ ਜਰਮਨ 'ਚ ਰਹਿ ਰਹੇ ਨੇ, ਇਹ ਪੁੱਛ ਰਹੇ ਨੇ ਜੀ ਸਾਡੀ ਜੌਬ ਸੀਕਰ ਵੀਜ਼ੇ ਤੋਂ ਬਾਅਦ ਵੀਜ਼ਾ ਕਿੱਦਾਂ ਐਕਸਟੈਂਡ ਹੋਣਾ। ਉਹ ਚੀਜ਼ ਤੁਹਾਨੂੰ ਕਲੀਅਰ ਹੋ ਗਈ ਆ ਵੀ ਜੇ ਤੁਹਾਡੇ ਕੋਲੇ ਜਰਮਨ ਦੀ ਲੈਂਗੁਏਜ ਦਾ ਸਕਿੱਲ ਹੈਗਾ ਤੇ ਤੁਹਾਡੀ ਸਟੱਡੀ ਦੇ ਰਿਲੇਟਡ ਜੌਬ ਹੈਗੀ ਆ, ਤੁਹਾਡਾ ਜਿਹੜਾ ਵੀਜ਼ਾ ਤਾਂ ਹੀ ਅੱਗੇ ਐਕਸਟੈਂਡ ਹੋਣਾ। ਉਹ ਤੋਂ ਬਿਨਾਂ ਉਹ ਜੋ ਤੁਸੀਂ 3-4 ਸਾਲ ਜਰਮਨ ਚ ਲਾਏ ਨੇ, ਉਹ ਮਿੱਟੀ ਨੇ। ਕੋਸ਼ਿਸ਼ ਕਰੋ ਜੇ ਤੁਸੀਂ ਜਰਮਨ ਆਏ ਹੋ ਤਾਂ ਆਉਣ ਸਾਰ ਆਪਣੀ ਜਿਹੜੀ ਜਰਮਨ ਦੀ ਲੈਂਗੁਏਜ ਸਿੱਖਣੀ ਸ਼ੁਰੂ ਕਰੋ। ਸੈਕਿੰਡ, ਜਿਹੜੀ ਤੁਸੀਂ ਸਟੱਡੀ ਕਰ ਰਹੇ ਹੋ ਉਹਦੇ ਰਿਲੇਟਡ ਹੀ ਜੌਬ ਸਰਚ ਕਰਨੀ ਸ਼ੁਰੂ ਕਰੋ, ਚਾਹੇ ਇੱਕ ਮਹੀਨਾ ਲੇਟ ਕਰ ਲਓ ਕੰਮ, ਪਰ ਜੇ ਉਹਦੇ ਰਿਲੇਟਡ ਹੋਊਗਾ ਤੁਹਾਡਾ ਸਾਰਾ ਕੁਝ ਈਜ਼ੀਲੀ ਹੋ ਜਾਣਾ, ਨਹੀਂ ਅਦਰਵਾਈਜ਼ ਤੁਹਾਨੂੰ ਇੱਥੇ ਮੁਸ਼ਕਲਾਂ ਦਾ ਹੀ ਸਾਹਮਣਾ ਕਰਨਾ ਪੈਣਾ। ਤੇ ਤੁਸੀਂ ਕੋਈ ਸਲਾਹ ਦੇਣੀ ਚਾਹੋਗੇ? ਕਿਉਂਕਿ ਅਸੀਂ ਜਿੰਨਾ ਕੁ ਬਰਲਿਨ ਘੁੰਮ ਕੇ ਦੇਖਿਆ, ਸਾਨੂੰ ਕੋਈ ਏਡਾ ਵਧੀਆ ਨਹੀਂ ਲੱਗਿਆ, ਖਾਸ ਕਰਕੇ ਸਟੂਡੈਂਟਸ ਵਾਸਤੇ, ਜਿੱਦਾਂ ਦੇ ਉਰੇ ਹਾਲਾਤ ਨੇ, ਜਿੱਦਾਂ ਅਸੀਂ ਘਰਾਂ ਦੇ ਰਿਲੇਟਡ ਵੀ ਉਰੇ ਚਾਰ ਪੰਜ ਅੱਜ Anzeige ਕਰਕੇ ਆਏ, ਕੇਸ ਕਰਕੇ ਆਏ ਆ, ਪੁਲਿਸ ਕੋਲੇ ਜਾ ਕੇ ਆਏ ਆ। ਤੇ ਜਿਹੜੇ ਸਾਡੇ ਪੰਜਾਬੀ ਲੋਕ ਉਰੇ ਰਹਿ ਰਹੇ ਨੇ, ਉਹ ਕੋਈ ਵੀ ਕਿਸੇ ਦੀ ਹੈਲਪ ਕਰਨ ਨੂੰ ਤਿਆਰ ਨਹੀਂ ਹੈਗਾ ਉਰੇ, ਬਲਕਿ ਉਹ ਡਰਦੇ ਮਾਰੇ ਕੰਪਰੋਮਾਈਜ਼ ਕਰਾਉਣ ਨੂੰ ਤਾਂ ਤਿਆਰ ਨੇ ਤੇ ਹੈਲਪ ਕਰਨ ਦੀ ਬਜਾਏ ਉਹ ਪਾਸਾ ਵੱਟ ਰਹੇ ਨੇ। ਤੁਸੀਂ ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ ਘਰਾਂ ਨੂੰ ਲੈ ਕੇ, ਜਾਂ ਜਿਹੜੇ ਸਟੂਡੈਂਟ ਬਰਲਿਨ ਹੀ ਆਉਣਾ ਚਾਹ ਰਹੇ ਨੇ? ਕਿਉਂਕਿ ਜਰਮਨ ਬਹੁਤ ਵੱਡੀ ਆ, ਜਰਮਨ 'ਚ ਇਕੱਲਾ ਬਰਲਿਨ ਸ਼ਹਿਰ ਤਾਂ ਹੈ ਨਹੀਂਗਾ। ਕਿਹੜਾ ਸ਼ਹਿਰ ਤੁਸੀਂ ਸੋਚੋਗੇ ਵੀ ਜੇ ਕਿਸੇ ਸਟੂਡੈਂਟ ਨੇ ਅਪਲਾਈ ਕਰਨਾ, ਕਿੱਧਰ ਆ ਸਕਦੇ ਨੇ, ਜਾਂ ਤੁਸੀਂ ਸੋਚਦੇ ਹੋ ਵੀ ਬਰਲਿਨ ਵਧੀਆ ਵੀ ਇੱਥੇ ਹੀ ਆਉਣ, ਕੀ ਕਹਿਣਾ ਚਾਹੋਗੇ?
ਫਸਟ ਆਫ ਆਲ ਮੈਂ ਤਾਂ ਇਹ ਕਹੂੰਗੀ ਕਿ ਬਰਲਿਨ ਇਸ ਟਾਈਮ ਪੂਰੇ ਜਿਹੜੇ ਇੰਡੀਅਨਸ ਆ ਚੁੱਕੇ ਆ, ਪੂਰੇ ਹੋਰ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਬਹੁਤ ਜ਼ਿਆਦਾ ਹੋ ਚੁੱਕੇ ਆ, ਜਿਹਦਾ ਕਰਕੇ ਇੱਥੇ ਬਹੁਤ ਜ਼ਿਆਦਾ ਹੋਰ ਸਟ੍ਰਿਕਟਨੈਸ ਹੋ ਚੁੱਕੀ ਆ। ਜਿਵੇਂ ਹੁਣ ਕੰਮ ਮੰਗਣ ਲੱਗਿਆ ਵੀ ਪਹਿਲਾਂ ਤੁਹਾਨੂੰ ਦੱਸਿਆ ਗਿਆ ਹੈ ਕਿ ਲੈਂਗੁਏਜ ਜਿਹੜੀ ਉਹ ਮਸਟ ਆ, ਐਕਸਪੀਰੀਅੰਸ ਮੰਗਦੇ ਆ। ਈਵਨ ਕਿ ਕਿਸੇ ਕੋਲ ਹੈਗਾ ਚਾਹੇ ਨਹੀਂ ਹੈਗਾ, ਭਾਵੇਂ ਤੁਸੀਂ ਇੰਡੀਅਨ ਰੈਸਟੋਰੈਂਟ ਤੇ ਕੰਮ ਕਰ ਰਹੇ ਹੋ ਜਾਂ ਕਿਸੇ ਤੇ ਵੀ ਕੰਮ ਕਰ ਰਹੇ ਹੋ, ਤੁਹਾਡੇ ਕੋਲ ਲੈਂਗੁਏਜ ਜਿਹੜੀ ਉਹ ਕੰਪਲਸਰੀ ਕਰ ਦਿੱਤੀ ਗਈ ਹੈ, ਜਦ ਕਿ 5 ਸਾਲ ਪਹਿਲਾਂ ਇਵੇਂ ਦਾ ਕੁਝ ਵੀ ਨਹੀਂ ਸੀਗਾ। ਅਗਰ ਤੁਹਾਨੂੰ ਯੂਨੀਵਰਸਿਟੀ 'ਚ, ਅਗਰ ਤੁਸੀਂ ਘੱਟ ਪੈਸਿਆਂ ਦੇ ਚੱਕਰ 'ਚ ਆ ਰਹੇ ਹੋ, ਬਰਲਿਨ ਆ ਰਹੇ ਹੋ, ਤਾਂ ਉਹਦਾ ਕੋਈ ਆਪਾਂ ਕਹਿ ਸਕਦੇ ਕਿ ਕੋਈ ਮੇਨ ਮੋਟਿਵ ਨਹੀਂ ਹੈਗਾ। ਉਹ ਤੁਹਾਨੂੰ ਫਿਰ ਇੱਥੇ ਆਉਣ ਦਾ ਮਤਲਬ ਆ, ਤੁਹਾਨੂੰ ਇੱਥੇ ਦਾ ਫਿਰ ਕੁਝ ਪਤਾ ਹੀ ਨਹੀਂ ਹੈਗਾ। ਅਗਰ ਤੁਸੀਂ ਸੱਚੀ ਪੜ੍ਹ ਕੇ ਆਪਣੀ ਲਾਈਫ ਸੈਟਲ ਕਰਨੀ ਆ, ਤਾਂ ਮੈਂ ਤੁਹਾਨੂੰ ਇਹੀ ਸੁਜੈਸਟ ਕਰਾਂਗੀ ਕਿ ਤੁਸੀਂ ਮਿਊਂਚਨ ਆਓ। ਮਿਊਂਚਨ ਥੋੜਾ ਐਕਸਪੈਂਸਿਵ ਹੈਗਾ, ਬਟ ਇਹ ਕਿ ਬੰਦੇ ਦਾ ਫਿਊਚਰ ਉੱਥੇ ਜਿਹੜਾ ਬਣ ਜਾਂਦਾ ਆ। ਇਸ ਤੋਂ ਬਾਅਦ ਹਮਬਰਗ, ਹੋਰ ਵੀ ਯੂਨੀਵਰਸਿਟੀਆਂ ਹੈਗੀਆਂ ਆਪਣੀਆਂ, ਤਾਂ ਉੱਥੇ ਵੀ ਪਬਲਿਕ ਯੂਨੀਵਰਸਿਟੀਜ਼ ਵੀ ਹੈਗੀਆਂ, ਪ੍ਰਾਈਵੇਟ ਵੀ ਹੈਗੀਆਂ, ਜਿਹੜੀਆਂ ਕਿ ਆਪਾਂ ਪੜ੍ਹ ਕੇ, ਜਿੱਥੋਂ ਪੜ੍ਹ ਕੇ ਆਪਾਂ ਬਹੁਤ ਵਧੀਆ ਆਪਣਾ ਜਿਹੜਾ ਫਿਊਚਰ ਆ ਉਹ ਬਣਾ ਸਕਦੇ ਆ।
ਪਬਲਿਕ ਯੂਨੀਵਰਸਿਟੀ ਬਾਰੇ ਥੋੜਾ ਜਿਹਾ ਚਾਨਣਾ ਪਾ ਦਿਓ ਸਟੂਡੈਂਟਸ ਨੂੰ, ਕਿਉਂਕਿ ਤੁਸੀਂ ਆਪ ਸਟੂਡੈਂਟ ਹੋ। ਜੇ ਕਿਸੇ ਨੂੰ ਮੈਂ ਕੋਈ ਚੀਜ਼ ਕਹਿ ਦੇਵਾਂ ਵੀ ਭਾਈ ਇੱਥੇ ਆਹ ਸਟੱਡੀ ਫ੍ਰੀ ਆ, ਤੁਸੀਂ ਫ੍ਰੀ 'ਚ ਜਰਮਨ ਆ ਸਕਦੇ ਹੋ, ਸਾਡੇ ਲੋਕੀ ਨੇ ਜਿਹੜਾ ਟਰਸਟ ਨਹੀਂ ਕਰਦੇ ਇਹ ਚੀਜ਼ ਨੂੰ ਵੀ ਨਹੀਂ ਜੀ, ਫ੍ਰੀ 'ਚ ਤਾਂ ਅਸੀਂ ਕਿਤੇ ਜਾ ਨਹੀਂ ਸਕਦੇ ਹੈਗੇ, ਇਹ ਸਟੱਡੀ ਜਿਹੜੀ ਫ੍ਰੀ ਨਹੀਂ ਹੋ ਸਕਦੀ ਹੈਗੀ। ਤੇ ਜਾਂ ਕਈਆਂ ਦਾ ਮਕਸਦ ਇਹ ਹੁੰਦਾ, ਕਹਿਣ ਤੋਂ ਭਾਵ ਇਹ ਹੁੰਦਾ ਵੀ ਨਹੀਂ ਜੀ, ਫ੍ਰੀ 'ਚ ਤਾਂ ਐਡਮਿਸ਼ਨ ਹੀ ਨਹੀਂ ਮਿਲਦੀ ਹੈਗੀ, ਪਬਲਿਕ ਵਾਲੇ ਤਾਂ ਐਡਮਿਸ਼ਨ ਹੀ ਨਹੀਂ ਦਿੰਦੇ ਹੈਗੇ। ਤੇ ਕਿਉਂਕਿ ਸਾਡੇ ਲੋਕ ਨੇ ਜਿਹੜੇ ਪਲੱਸ 2 ਤੋਂ ਬਾਅਦ ਡਾਇਰੈਕਟ ਆਉਣਾ ਚਾਹੁੰਦੇ ਨੇ, ਉਹਦੇ ਬਾਰੇ ਵੀ ਤੁਸੀਂ ਕੁਝ ਕਹੋ ਵੀ ਕੀ ਇਹ ਕਰ ਸਕਣ ਸਟੂਡੈਂਟ?
ਨਹੀਂ, ਫਸਟ ਆਫ ਆਲ ਅਗਰ ਇਹ ਕਿ ਬੱਚੇ ਪੜ੍ਹਨ ਵਾਲਾ ਹੈਗਾ ਹੈ, ਤਾਂ ਮੈਂ ਇਹ ਸੁਜੈਸਟ ਕਰਾਂਗੀ ਕਿ ਪਲੀਜ਼ ਤੁਸੀਂ ਪਬਲਿਕ ਯੂਨੀਵਰਸਿਟੀ ਦੇ ਵਿੱਚ ਹੀ ਅਪਲਾਈ ਕਰੋ, ਕਿਉਂਕਿ ਪਬਲਿਕ ਯੂਨੀਵਰਸਿਟੀ ਦੇ ਵਿੱਚ ਤੁਹਾਡਾ ਸਟ੍ਰੈਸ ਜਿਹੜਾ ਘੱਟ ਜਾਂਦਾ ਹੈ। ਪੜ੍ਹਨਾ ਤੁਹਾਨੂੰ ਜ਼ਰੂਰ ਪੈਂਦਾ ਹੈ, ਤੁਹਾਨੂੰ ਉੱਥੇ ਫੀਸ ਪੇ ਨਹੀਂ ਕਰਨੀ ਪੈਂਦੀ ਹੈਗੀ, ਤਾਂ ਸਾਰਾ ਖਰਚਾ ਜਿਹੜਾ ਹੈ ਉਹ ਯੂਨੀਵਰਸਿਟੀ ਦਾ ਹੀ ਹੁੰਦਾ ਹੈ। ਸਿਰਫ ਤੁਹਾਨੂੰ ਪੜ੍ਹਨਾ ਹੁੰਦਾ, ਐਗਜ਼ਾਮ ਹੁੰਦੇ ਤੁਹਾਡੇ ਕਲੀਅਰ ਹੋ ਜਾਂਦੇ ਆ। ਬਾਕੀ ਜੋ ਵੀ ਫੈਸਿਲਿਟੀਜ਼ ਹੈਗੀਆਂ ਉਹ ਪ੍ਰਾਈਵੇਟ ਵਾਲੀਆਂ ਯੂਨੀਵਰਸਿਟੀਆਂ ਵਾਂਗ ਹੀ ਸੇਮ ਮਿਲਦੀਆਂ ਆ, ਕੰਮ ਤੁਸੀਂ ਸੇਮ ਕਰ ਸਕਦੇ ਹੋ, ਠੀਕ ਹੈ। ਤੁਹਾਡੀ ਇਹ ਕਿ ਪਬਲਿਕ ਯੂਨੀਵਰਸਿਟੀ ਦੇ ਵਿੱਚ ਰਹਿ ਕੇ ਤੁਹਾਡਾ ਜਿਹੜਾ ਫਿਊਚਰ ਆ ਉਹ ਮੇਰੇ ਅਕੋਰਡਿੰਗ ਜਿਹੜਾ ਉਹ ਬ੍ਰਾਈਟ ਹੋ ਸਕਦਾ, ਕਿਉਂਕਿ ਤੁਸੀਂ ਉੱਥੇ ਜ਼ਿਆਦਾ ਕੋਈ ਹੋਰ ਇੰਡੀਅਨ ਸਟੂਡੈਂਟਸ ਜਿਹੜੇ ਆ ਬਹੁਤ ਘੱਟ ਆ ਰਹੇ ਆ, ਉਹਨਾਂ ਨਾਲ ਘੱਟ ਇੰਟਰੈਕਟ ਹੁੰਦਾ ਹੈ, ਜਦਕਿ ਇੱਧਰ ਜਰਮਨ ਦੇ ਸਟੂਡੈਂਟਸ ਜਿਹੜੇ ਉਹ ਜ਼ਿਆਦਾ ਪੜ੍ਹਦੇ ਆ। ਇਹਦੇ ਨਾਲ ਤੁਹਾਡੀ ਇਹ ਫਾਇਦਾ ਹੁੰਦਾ ਕਿ ਤੁਹਾਡੀ ਵੋਕੈਬਲਰੀ ਵਧੀਆ ਹੋ ਜਾਂਦੀ ਹੈ, ਤੁਹਾਡੀ ਕਨਵਰਸੇਸ਼ਨ ਜਿਹੜੀ ਆ ਉਹ ਵਧੀਆ ਹੋ ਸਕਦੀ ਹੈ ਤੁਹਾਡੀ ਜਰਮਨ ਦੇ ਵਿੱਚ। ਥੋੜੇ ਟਾਈਮ ਦੇ ਵਿੱਚ ਤੇ ਆਪਣੀ ਤੁਸੀਂ ਵਧੀਆ ਜੌਬ ਲੱਭ ਸਕਦੇ ਹੋ। ਅਗਰ ਤੁਸੀਂ ਮਾਸਟਰਸ ਲਈ ਆ ਰਹੇ ਹੋ, ਇੱਕ ਸਾਲ ਦੀ ਤੁਹਾਡੀ ਸਟੱਡੀ ਆ, ਫਿਰ ਤੁਸੀਂ ਪ੍ਰਾਈਵੇਟ ਵੀ ਚੂਜ਼ ਕਰ ਸਕਦੇ ਹੋ।
ਸਾਡੇ ਬਹੁਤ ਸਾਰੇ ਸਟੂਡੈਂਟਸ ਦਾ ਇੱਕੋ ਹੀ ਸਵਾਲ ਹੁੰਦਾ ਵੀ ਪਬਲਿਕ ਯੂਨੀਵਰਸਿਟੀ 'ਚ ਐਡਮਿਸ਼ਨ ਕਿੱਦਾਂ ਲਈਏ ਤੇ ਦੂਸਰਾ ਪਬਲਿਕ ਯੂਨੀਵਰਸਿਟੀ ਦੇ ਵਿੱਚ ਕਿਹੜੇ ਬੱਚਿਆਂ ਨੂੰ ਆਉਣਾ ਚਾਹੀਦਾ, ਪਲੱਸ 2 ਤੋਂ ਬਾਅਦ ਵਾਲਿਆਂ ਵਾਸਤੇ ਵਧੀਆ ਜਾਂ ਵੀ ਜੇ ਕੋਈ ਮਾਸਟਰ ਕਰਨਾ ਚਾਹ ਰਿਹਾ ਉਹਦੇ ਵਾਸਤੇ ਵਧੀਆ, ਉਹਦੇ ਬਾਰੇ ਤੁਸੀਂ ਕੀ ਸਲਾਹ ਦੇਣੀ ਚਾਹੋਗੇ ਖਾਸ ਕਰਕੇ ਪਬਲਿਕ ਯੂਨੀਵਰਸਿਟੀ, ਕਿਉਂਕਿ ਇੱਥੇ ਪਬਲਿਕ ਯੂਨੀਵਰਸਿਟੀ ਵਿੱਚ ਸਟੱਡੀ ਜਿਹੜੀ ਬਿਲਕੁਲ ਫ੍ਰੀ ਹੈ।
ਮੈਂ ਇਹੀ ਸਲਾਹ ਦੇਣਾ ਚਾਹਾਂਗੀ ਸਾਰਿਆਂ ਨੂੰ ਕਿ ਅਗਰ ਤੁਸੀਂ ਪਬਲਿਕ ਯੂਨੀਵਰਸਿਟੀ ਦੇ ਵਿੱਚ ਆਉਂਦੇ ਹੋ, ਉਸ ਤੋਂ ਪਹਿਲਾਂ ਤੁਹਾਨੂੰ ਪਬਲਿਕ ਯੂਨੀਵਰਸਿਟੀ ਜਿਹੜੀ ਇੱਕ ਕੋਰਸ ਆਫਰ ਕਰਦੀ ਆ, ਫਾਊਂਡੇਸ਼ਨ ਕੋਰਸ ਲੈਂਗੁਏਜ ਵਾਸਤੇ, ਜਿਹੜੇ ਕਿ ਤੁਹਾਨੂੰ ਪੂਰਾ ਪਹਿਲਾਂ ਪ੍ਰਪੇਅਰ ਕਰਵਾਇਆ ਜਾਂਦਾ ਤੁਹਾਡੀ ਲੈਂਗੁਏਜ ਜਿਹੜੀ ਤੁਸੀਂ ਸਟੱਡੀ ਕਰਨੀ ਆ ਉਹਦੇ ਵਾਸਤੇ, ਜਿਹੜੇ ਕਿ ਉਹਦੇ ਵਾਸਤੇ ਬਹੁਤ ਹੀ ਵਧੀਆ ਬੈਨੀਫੀਸ਼ੀਅਲ ਹੈਗਾ ਆ। ਅਸੀਂ ਨਾਲ ਨਾਲ ਆਪਣੀ ਸਟੱਡੀ ਵੀ ਕੰਪਲੀਟ ਕਰ ਲੈਂਦੇ ਆ ਤੇ ਸਾਨੂੰ ਆਪਣੀ ਡੋਇਚ ਲੈਂਗੁਏਜ ਜਿਹੜੀ ਆ ਉਹ ਵੀ ਬਹੁਤ ਵਧੀਆ ਜਿਹੜਾ ਸਮਝ ਦੇ ਵਿੱਚ ਆ ਜਾਂਦੀ ਆ, ਜਿਹੜਾ ਕਿ ਸਾਡੇ ਲਈ ਹੈਲਪਫੁਲ ਹੁੰਦਾ ਆ ਸਟੂਡੈਂਟਸ ਵਾਸਤੇ ਬਹੁਤ ਜ਼ਿਆਦਾ, ਕਿ ਜਦੋਂ ਤੱਕ ਬੱਚੇ ਦੀ ਸਟੱਡੀ ਕੰਪਲੀਟ ਹੁੰਦੀ ਆ ਉਦੋਂ ਤੱਕ ਲੈਂਗੁਏਜ ਵੀ ਫਿਨਿਸ਼ ਹੋ ਜਾਂਦੀ ਆ ਤੇ ਬੱਚੇ ਦੇ ਕੋਲ ਬਹੁਤ ਸਾਰੀਆਂ ਓਪਰਚੁਨਿਟੀਜ਼ ਜਿਹੜੀਆਂ ਉਹ ਆ ਜਾਂਦੀਆਂ ਆ।
ਤੇ ਇਹਨੂੰ ਆਪਾਂ ਸਰਚ ਕਿੱਦਾਂ ਕਰਨਾ ਵੀ ਪਬਲਿਕ ਯੂਨੀਵਰਸਿਟੀ ਦੇ ਲਈ ਵੀ ਅਸੀਂ, ਹਾਂ, ਕਿਉਂਕਿ ਲੋਕਾਂ ਦਾ ਇਹ ਸਵਾਲ ਹੁੰਦਾ ਜੀ ਪਬਲਿਕ ਯੂਨੀਵਰਸਿਟੀ ਅਪਲਾਈ ਕਿੱਦਾਂ ਹੋਊਗਾ?
ਤੁਸੀਂ ਪਬਲਿਕ ਯੂਨੀਵਰਸਿਟੀ ਵਾਸਤੇ ਅਪਲਾਈ ਕਰਨ ਵਾਸਤੇ ਘਰੇ ਗੂਗਲ ਤੇ ਵੀ ਸਰਚ ਕਰ ਸਕਦੇ ਹੋ, .de ਨਾਮ ਦੀ ਇੱਕ ਵੈਬਸਾਈਟ ਆ।
ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਤੁਸੀਂ ਕਿੱਦਾਂ ਸ਼ਾਰਟ ਲਿਸਟ ਤਿਆਰ ਕਰਨੀ ਆ। ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਾਂ ਸਰਚ ਕਰਨਾ ਜੀ daad.de ਦੇ ਵਿੱਚ ਜਾ ਕੇ ਇਹਨੂੰ ਆਪਾਂ ਕਰ ਲਈਏ ਇੰਗਲਿਸ਼ ਦੇ ਵਿੱਚ। ਇੰਗਲਿਸ਼ ਕਰਨ ਤੋਂ ਬਾਅਦ ਆਪਾਂ ਆਉਣਾ ਨੀਚੇ। ਜੇਕਰ ਤੁਸੀਂ ਜਰਮਨ ਦੇ ਵਿੱਚ ਸਕਾਲਰਸ਼ਿਪ ਤੇ ਆਉਣਾ ਚਾਹ ਰਹੇ ਹੋ, ਦੇਖੋ ਤੁਹਾਡੇ ਵਾਸਤੇ ਸਭ ਤੋਂ ਪਹਿਲੀ ਆਪਸ਼ਨ ਹੀ ਇਹ ਹੈਗੀ ਹੈ। ਤੁਸੀਂ ਇਹਦੇ ਵਿੱਚ ਜਾ ਕੇ ਆਪਣਾ ਇਨਫੋਰਮੇਸ਼ਨ ਜੋ ਵੀ ਲੈਣੀ ਆ, ਪੜ੍ਹਨਾ, ਕੁਝ ਵੀ ਕਰਨਾ ਤੁਸੀਂ ਕਰ ਸਕਦੇ ਹੋ। ਕਿ ਕੀ ਕੀ ਡਾਕੂਮੈਂਟਸ ਤੁਹਾਨੂੰ ਚਾਹੀਦੇ ਨੇ, ਕੀ ਕੀ ਇਹਦੇ 'ਚ ਰਿਕੁਆਇਰਮੈਂਟ ਤੁਸੀਂ ਦੇਖ ਸਕਦੇ ਹੋ। ਬਟ ਆਪਣਾ ਕੰਮ ਅੱਜ ਦੂਜਾ, ਆਪਾਂ ਚੱਲੇ ਹਾਂ ਇੰਟਰਨੈਸ਼ਨਲ ਪ੍ਰੋਗਰਾਮਸ ਦੇ ਉੱਤੇ ਤੇ ਇਹ ਤੁਹਾਨੂੰ ਸਿਰਫ ਇੱਕ ਡੈਮੋ ਦੇ ਰਹੇ ਹਾਂ ਆਪਾਂ, ਤੁਸੀਂ ਕਿੱਦਾਂ ਚੈੱਕ ਲਿਸਟ ਵਗੈਰਾ ਤਿਆਰ ਕਰਨੀ ਹੈ, ਉਹ ਵੀ ਘਰੇ ਆਪਣੀ ਰਜਾਈ ਦੇ ਵਿੱਚ ਬੈਠ ਕੇ ਬਿਨਾਂ ਕਿਸੇ ਦੇ ਕਿਸੇ ਵੀ ਏਜੰਟ ਦੀ ਹੈਲਪ ਤੋਂ ਜਾਂ ਕਿਸੇ ਦੀ ਵੀ ਹੈਲਪ ਤੋਂ ਬਿਨਾਂ। ਇੱਥੇ ਆਪਾਂ ਜਾਵਾਂਗੇ, ਸਰਚ ਦੇ ਵਿੱਚ ਜਾਣਾ ਜੀ ਆਪਾਂ ਨੇ। ਸਰਚ ਦੇ ਵਿੱਚ ਆਪਾਂ ਨੇ ਜਿਹੜਾ ਵੀ ਆਪਣਾ ਕੋਰਸ ਕਰਨ ਲਈ ਆਪਾਂ ਬਾਹਰ ਆਉਣਾ ਚਾਹੁੰਦੇ ਹਾਂ, ਕੋਈ ਬੀਕਾਮ ਕਰਨ ਵਾਸਤੇ ਆਉਣਾ ਚਾਹ ਰਿਹਾ ਜਾਂ ਤੁਸੀਂ ਕੰਪਿਊਟਰ ਸਾਇੰਸ ਵਾਸਤੇ ਆ ਰਹੇ ਹੋ ਜਾਂ ਆਪਦੀ ਸਟੱਡੀ ਦੇ ਰਿਗਾਰਡਿੰਗ ਜੋ ਵੀ ਤੁਸੀਂ ਸਿਲੈਕਟ ਕਰਨਾ ਚਾਹ ਰਹੇ ਹੋ, ਤੁਸੀਂ ਕਰ ਸਕਦੇ ਹੋ। ਫੋਰ ਐਗਜ਼ਾਮਪਲ ਆਪਾਂ ਭਰ ਦਈਏ ਜੀ ਉਰੇ ਕੰਪਿਊਟਰ ਸਾਇੰਸ। ਉਸ ਤੋਂ ਬਾਅਦ ਜਾਣਾ ਆਪਾਂ ਨੇ ਕੋਰਸ ਟਾਈਪ ਦੇ ਵਿੱਚ, ਤੁਸੀਂ ਕਿਸ ਲਈ ਆ ਰਹੇ ਹੋ, ਬੈਚਲਰ ਵਾਸਤੇ ਜਾਂ ਮਾਸਟਰ ਵਾਸਤੇ ਜਾਂ PhD ਵਾਸਤੇ। ਆਪਾਂ ਭਰਾਂਗੇ ਜੀ ਉਰੇ ਬੈਚਲਰ, ਕਿਉਂਕਿ ਸਾਡੇ 'ਚ ਸਬਰ ਘੱਟ ਹੀ ਆ ਪੰਜਾਬੀਆਂ 'ਚ, ਅਸੀਂ ਪਲੱਸ 2 ਤੋਂ ਬਾਅਦ ਸਿੱਧੇ ਹੀ ਜਾਂਦੇ ਹਾਂ ਬਾਹਰ ਨੂੰ। ਉਸ ਤੋਂ ਬਾਅਦ ਤੁਹਾਡਾ ਹੈਗਾ ਜੀ ਕੋਰਸ ਲੈਂਗੁਏਜ, ਇੱਥੇ ਭਰਾਂਗੇ ਆਪਾਂ ਇੰਗਲਿਸ਼। ਉਸ ਤੋਂ ਬਾਅਦ ਆਪਾਂ ਇਹਨੂੰ ਕਰ ਦੇਣਾ ਸਰਚ। ਜਦੋਂ ਇਹਨੂੰ ਆਪਾਂ ਸਰਚ ਕਰਾਂਗੇ, ਆਪਣੇ ਕੋਲ 140 ਦੇ ਕਰੀਬ ਯੂਨੀਵਰਸਿਟੀਜ਼ ਨੇ ਜਿਨ੍ਹਾਂ ਦੇ ਵਿੱਚ ਫੀਸ ਵੀ ਹੈਗੀ ਆ। ਜਿੱਦਾਂ ਤੁਸੀਂ ਦੇਖ ਰਹੇ ਹੋ ਵੀ ਇਹਦੀ 4800 ਯੂਰੋ ਫੀਸ ਹੈ, ਅਗਲੀ ਦੀ ਕੋਈ ਫੀਸ ਨਹੀਂ ਹੈਗੀ। ਇੰਨੇ ਚੱਕਰਾਂ 'ਚ ਪੈਣ ਨਾਲੋਂ ਆਪਾਂ ਜਾਣਾ ਇਹਨਾਂ ਦੀ ਇੱਧਰਲੀ ਸਾਈਡ ਦੇ ਉੱਤੇ। ਇੱਥੇ ਜਾ ਕੇ ਆਪਾਂ ਕਰ ਦੇਣਾ ਜੀ ਨੋ ਫੀਸ। ਨੋ ਫੀਸ ਕਰਨ ਤੋਂ ਬਾਅਦ ਜੇਕਰ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਕੋਈ ਜਾਣ ਪਛਾਣ ਦਾ ਨੇੜੇ ਤੇੜੇ ਹੈਗਾ ਕੋਈ, ਤੁਸੀਂ ਉਸੇ ਸਿਟੀ ਦੇ ਵਿੱਚ ਜਾਣਾ ਚਾਹ ਰਹੇ ਹੋ ਜਿੱਥੇ ਤੁਹਾਡਾ ਕੋਈ ਰਿਲੇਟਿਵ ਹੈਗਾ, ਤਾਂ ਤੁਸੀਂ ਇੱਥੇ ਜਾ ਕੇ ਸਿਟੀ ਸਿਲੈਕਟ ਕਰ ਸਕਦੇ ਹੋ। ਇਹ ਫੋਰ ਐਗਜ਼ਾਮਪਲ ਹੀ ਹੈ ਤੁਹਾਨੂੰ ਵੀ ਤੁਸੀਂ ਇੱਦਾਂ ਦਾ ਕਰਕੇ ਅਪਲਾਈ ਕਰ ਸਕਦੇ ਹੋ ਵੀ ਕਿੱਦਾਂ ਤੁਸੀਂ ਸ਼ਾਰਟ ਲਿਸਟ ਕੱਢ ਸਕਦੇ ਹੋ ਯੂਨੀਵਰਸਿਟੀ ਵਗੈਰਾ ਦੀ। ਹੁਣ ਜਿਵੇਂ ਆਪਣੀ ਇਹ ਵਾਲੀ ਪਹਿਲੀ ਖੁੱਲੀ ਹੈ ਯੂਨੀਵਰਸਿਟੀ, ਆਪਾਂ ਜਾਵਾਂਗੇ ਫਸਟ ਦੇ ਵਿੱਚ। ਇਹਦੇ ਵਿੱਚ ਜਾਣਾ ਆਪਾਂ ਨੇ ਤੇ ਇਹਦਾ ਪਹਿਲਾਂ ਓਵਰਵਿਊ ਚੈੱਕ ਕਰਨਾ ਜੀ ਪੂਰਾ ਯੂਨੀਵਰਸਿਟੀ ਦਾ। ਬੈਚਲਰ ਆਫ ਸਾਇੰਸ ਆ ਜੀ, ਇੰਗਲਿਸ਼ ਦੇ ਵਿੱਚ ਆ ਜੀ, ਸਾਰਾ ਕੋਰਸ ਤੁਹਾਡਾ ਇੰਗਲਿਸ਼ ਚ ਆ, 7 ਸਮੈਸਟਰ ਨੇ।
ਜਿਹੜੀ ਇਹ ਯੂਨੀਵਰਸਿਟੀ ਹੈ, ਇਹ ਸਿਰਫ ਇਕੱਲਾ ਵਿੰਟਰ ਇਨਟੇਕ ਦੇ ਰਹੀ ਆ। ਕਈ ਯੂਨੀਵਰਸਿਟੀਆਂ ਹੁੰਦੀਆਂ ਨੇ, ਉਹ ਦੋ ਦੋ ਇਨਟੇਕ ਦਿੰਦੀਆਂ ਨੇ, ਵਿੰਟਰ ਤੇ ਸਮਰ ਦੋਨੋਂ।
ਆ ਜਿਹੜੀ ਐਪਲੀਕੇਸ਼ਨ ਡੈਡਲਾਈਨ ਹੈ ਇਹਦੀ 15 ਜੁਲਾਈ ਹੈ। ਆਪਾਂ ਕਦੇ ਵੀ ਡੈਡਲਾਈਨ ਦੀ ਵੇਟ ਨਹੀਂ ਕਰਨੀ ਤੇ ਜਦੋਂ ਡਾਕੂਮੈਂਟ ਤਿਆਰ, ਨਾਲ ਦੇ ਨਾਲ ਅਪਲਾਈ, ਕਿਉਂਕਿ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਤੁਹਾਡੇ APS ਹੋਣ ਨੂੰ ਵੀ ਟਾਈਮ ਲੱਗਦਾ, ਇਸ ਕਰਕੇ ਆਪਾਂ ਵੇਟ ਨਹੀਂ ਕਰਨੀ ਹੈਗੀ। ਜਿਹੜੀ tuition fees per semester in euro ਕੋਈ ਵੀ ਨਹੀਂ ਹੈਗੀ। ਹੋਰ ਵੀ ਅੱਗੇ ਵੀ ਕੁਝ ਨਹੀਂ ਹੈਗਾ ਇਹਦੇ 'ਚ। ਅੱਗੇ ਆਪਾਂ ਜਾਣਾ ਜੀ ਹੁਣ ਕੋਸਟ ਐਂਡ ਫੰਡਿੰਗ ਦੇ ਵਿੱਚ। ਤੁਸੀਂ ਕੋਰਸ ਡਿਟੇਲ ਕੱਢ ਕੇ ਵੀ ਦੇਖ ਸਕਦੇ ਹੋ ਆਪਣੀ ਪੂਰੀ ਦੀ ਪੂਰੀ, ਤੁਹਾਡੇ ਜਿਹੜੇ ਆਪਣਾ ਨੇ ਕੋਰਸ ਦੀ ਡਿਟੇਲ ਆ ਵੀ ਕੀ ਕੀ ਉਹਦੇ 'ਚ ਹੈਗਾ, ਕੀ ਡਿਪਲੋਮਾ ਆ, ਕੀ ਆ ਟ੍ਰੇਨਿੰਗ ਆ।
ਹਰ ਇੱਕ ਚੀਜ਼ ਤੁਸੀਂ ਇੱਥੇ ਚੈੱਕ ਕਰ ਸਕਦੇ ਹੋ, ਪੜ੍ਹ ਸਕਦੇ ਹੋ। ਉਸ ਤੋਂ ਬਾਅਦ ਆ ਗਏ ਆਪਾਂ ਕੋਸਟ ਫੰਡਿੰਗ ਦੇ ਵਿੱਚ। ਫੀਸ ਕੋਈ ਨਹੀਂ ਹੈਗੀ, ਤੁਹਾਨੂੰ ਸਿਰਫ ਪੇ ਕਰਨਾ ਪੈਂਦਾ ਜੀ ਸਮੈਸਟਰ ਕੰਟਰੀਬਿਊਸ਼ਨ। ਇਹ ਕਿਸੇ ਯੂਨੀਵਰਸਿਟੀ ਦਾ ਤਕਰੀਬਨ 150 ਆ, ਕਿਸੇ ਦਾ 200 ਆ, ਕਿਸੇ ਦਾ 400 ਆ, ਇਹਨਾਂ ਦਾ ਹੈਗਾ 320 ਯੂਰੋ ਦੇ ਕਰੀਬ। ਇਹਦੇ ਵਿੱਚ ਤੁਹਾਡਾ ਹੋ ਜਾਂਦਾ ਜੀ, ਜਿੱਦਾਂ ਕਿ ਆਪਾਂ ਕਹਿ ਲਈਏ ਤੁਹਾਨੂੰ ਬੱਸ ਦਾ ਪਾਸ ਹੋ ਗਿਆ ਇਹਦੇ 'ਚ ਤੇ ਯੂਨੀਵਰਸਿਟੀ ਦਾ ਕਾਰਡ ਹੋ ਗਿਆ, ਜਾਂ ਇੱਕ ਦੋ ਛੋਟੀ ਮੋਟੀ ਹੈਲਪ ਤੁਹਾਡੀ ਹੋਰ ਹੋ ਜਾਂਦੀ ਆ, ਪਰ ਪਰ ਸਮੈਸਟਰ ਦੀ ਹੈ ਇਹ, ਮੰਥਲੀ ਨਹੀਂ ਹੈਗੀ, ਸਮੈਸਟਰ ਦੀ ਹੈ ਇਹ। ਜਿੰਨਾ ਕੁ ਆਪਾਂ ਇੰਡੀਆ 'ਚ ਵੀ ਸਫ਼ਰ ਕਰਦੇ ਹਾਂ, ਬੱਸਾਂ ਕਰਦੇ ਹਾਂ, ਇੰਨਾ ਕੁ ਖਰਚਾ ਆਪਣਾ ਆ ਜਾਂਦਾ। ਉਦੋਂ ਬਾਅਦ ਆ ਗਿਆ ਜੀ ਆਪਾਂ ਰਿਕੁਆਇਰਮੈਂਟ ਐਂਡ ਰਜਿਸਟ੍ਰੇਸ਼ਨ ਤੇ। ਇਹਨੂੰ ਤੁਸੀਂ ਜ਼ਰੂਰ ਦੋ ਵਾਰੀ ਪੜ੍ਹਨਾ, ਸਾਰਾ ਕੁਝ ਇਹਦੇ ਵਿੱਚ ਲਿਖਿਆ ਹੋਇਆ ਇਹਨਾਂ ਨੇ। ਤੁਸੀਂ ਕਿਸੇ ਵੀ ਨੈਸ਼ਨਲ ਆਫ ਆਲ ਕੰਟਰੀਜ਼ ਕਿਤੋਂ ਵੀ ਅਪਲਾਈ ਕਰ ਸਕਦੇ ਹੋ ਜੀ। ਲੈਂਗੁਏਜ ਰਿਕੁਆਇਰਮੈਂਟ ਇਹਨਾਂ ਦੀ ਕੀ ਆ? ਇਹ ਇਹਨਾਂ ਦੀ ਹੈਗੀ ਆ ਜੀ B2। ਆ ਇਹਨਾਂ ਨੇ ਲਿਖਿਆ IELTS level CEFR B2 or better, ਜੋ ਤੋਂ ਵੀ ਵਧੀਆ, ਜਾਂ ਤੁਸੀਂ ਟੋਫਲ ਦਾ ਸਕੋਰ ਵੀ ਦੇਖ ਸਕਦੇ ਹੋ। ਤੇ ਜਿਹੜਾ ਇਹਨਾਂ ਦਾ B2 CEFR ਆਈ, ਇਹ ਤਕਰੀਬਨ ਆਪਣੀ ਆਈਲੈਟਸ ਦਾ 5.5 ਤੋਂ 6.5 ਬੈਂਡ ਤੱਕ ਹੁੰਦਾ। ਇਹ ਇਹਨਾਂ ਦੀ ਯੂਨੀਵਰਸਿਟੀ ਦੀ ਰਿਕੁਆਇਰਮੈਂਟ ਹੈ। ਇਹ ਸਾਰਾ ਕੁਝ ਤੁਸੀਂ ਲਿਖ ਕੇ ਕਾਪੀ ਪੈਨ ਨਾਲ ਸ਼ਾਰਟ ਲਿਸਟ ਵਗੈਰਾ ਕਰ ਲੈਣੀਆਂ ਨੇ ਯੂਨੀਵਰਸਿਟੀ ਸਾਰੀਆਂ ਜਿੰਨੀਆਂ ਵੀ ਹੈਗੀਆਂ ਨੇ। ਜਿਹੜੀ ਜਿਹੜੀ ਤੁਹਾਨੂੰ ਪਸੰਦ ਆਉਂਦੀ ਆ, ਜਿਹੜੀ ਨਹੀਂ ਪਸੰਦ ਆਉਂਦੀ ਉਹ ਆਪਾਂ ਛੱਡੀ ਜਾਣੀ ਆ। 10 ਕੁ ਯੂਨੀਵਰਸਿਟੀ ਆਪਾਂ ਸਿਲੈਕਟ ਕਰਨੀਆਂ ਨੇ, 10 ਕੁ ਦੇ ਵਿੱਚ ਹੀ ਆਪਾਂ ਅਪਲਾਈ ਕਰਨਾ। ਹੋ ਸਕਦਾ ਆਪਾਂ ਨੂੰ 6-7 ਤੋਂ ਆਫਰ ਲੈਟਰ ਆ ਜੇ, ਹੋ ਸਕਦਾ ਆਪਾਂ ਨੂੰ 4 ਤੋਂ ਆਫਰ ਲੈਟਰ ਆ ਜੇ। ਆਫਰ ਲੈਟਰ ਨਾ ਆਉਣ ਦਾ ਕਾਰਨ ਇਹ ਹੁੰਦਾ, ਕਈ ਵਾਰ ਉਹਨਾਂ ਲਈ 50 ਕੁ ਸੀਟਾਂ ਹੁੰਦੀਆਂ ਨੇ, ਉਹ ਪਹਿਲਾਂ ਹੀ ਬੁੱਕ ਹੋ ਜਾਂਦੀਆਂ ਨੇ ਤੇ ਕਈਆਂ ਦੇ ਵਿੱਚ ਆਪਾਂ ਲੇਟ ਹੋਏ ਨਾ ਡੈਡਲਾਈਨ ਦਾ ਇੰਤਜ਼ਾਰ ਕਰਦੇ ਹੋਏ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਤੇ ਪਹਿਲੀ ਵਾਰ ਜਦੋਂ ਆਪਾਂ ਅਪਲਾਈ ਕਰਨਾ, ਉਹਦੀ ਫੀਸ ਹੈਗੀ ਜੀ 75 ਯੂਰੋ। ਜਦੋਂ ਆਪਾਂ ਉਸ ਤੋਂ ਬਾਅਦ ਅਪਲਾਈ ਕਰਦੇ ਹਾਂ ਕਿਸੇ ਵੀ ਯੂਨੀਵਰਸਿਟੀ ਦੇ ਵਿੱਚ, ਤਾਂ ਉਹਦੀ ਹੈਗੀ ਆ ਫੀਸ 35 ਯੂਰੋ। ਤੇ ਅੱਗੇ ਆ ਜਾਓ ਜੀ ਤੁਸੀਂ ਇਹਦੇ ਚ submit application to, application must be submit online through Uni Assist। ਜਿਹੜਾ ਯੂਨੀ ਅਸਿਸਟ ਹੈ ਜੀ, ਇਹ ਇੱਕ ਥਰਡ ਪਾਰਟੀ ਆ ਜਿਹੜੇ ਤੁਹਾਡਾ ਅਪਲਾਈ ਕਰਾਉਂਦੀ ਆ, ਇਹ ਜਰੀਏ ਵੀ ਅਪਲਾਈ ਕਰ ਸਕਦੇ ਹੋ। ਕਈ ਯੂਨੀਵਰਸਿਟੀਜ਼ ਹੁੰਦੀਆਂ ਨੇ ਜਿਹੜੀਆਂ ਕਹਿੰਦੀਆਂ ਨੇ ਡਾਇਰੈਕਟ ਸਾਡੇ ਥਰੂ ਹੀ ਅਪਲਾਈ ਕਰੋ ਜਾਂ ਸਾਡੇ ਸਾਈਟ ਤੇ ਜਾ ਕੇ ਤੁਸੀਂ ਡਾਇਰੈਕਟ ਅਪਲਾਈ ਕਰ ਸਕਦੇ ਹੋ। ਇਹ ਤੁਸੀਂ ਚੈੱਕ ਕਰ ਲੈਣਾ ਜੀ। ਸੇ ਇੰਨਾ ਕੁ ਕੰਮ ਸੀਗਾ ਤੁਹਾਡਾ, ਇਹ ਤੋਂ ਬਿਨਾਂ ਹੋਰ ਤਾਂ ਕੁਝ ਨਹੀਂ ਹੈਗਾ। ਜੇ ਤੁਹਾਨੂੰ ਫਿਰ ਵੀ ਕੋਈ ਚੀਜ਼ ਦੀ ਸਮਝ ਨਾ ਲੱਗੇ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ।
ਤੁਸੀਂ ਉਹਦੇ ਤੇ ਅਪਲਾਈ ਕਰੋ, ਜਿਹੜੀ ਕਿ ਵਧੀਆ, ਅਗਰ ਤੁਹਾਡੇ ਮਾਰਕਸ ਬਹੁਤ ਜ਼ਿਆਦਾ ਵਧੀਆ ਤੇ ਤੁਹਾਨੂੰ ਇੱਥੇ ਸਕਾਲਰਸ਼ਿਪ ਵੀ ਪ੍ਰੋਵਾਈਡ ਕਰਦੇ ਆ, ਤੇ ਜਿਹਦੀ ਵਜ੍ਹਾ ਕਰਕੇ ਤੁਹਾਨੂੰ ਬਿਲਕੁਲ ਟੋਟਲੀ ਜ਼ੀਰੋ ਖਰਚੇ ਦੇ ਉੱਪਰ ਤੁਸੀਂ ਜਿਹੜਾ ਜਰਮਨ ਆ ਸਕਦੇ ਹੋ।
Thank you ਤੁਹਾਡਾ ਬਹੁਤ ਬਹੁਤ, ਕਿਉਂਕਿ ਜੇ ਕਿਸੇ ਮੇਰੇ ਭੈਣ ਭਰਾ ਦਾ ਹੋਰ ਵੀ ਕੁਐਸਚਨ ਹੋਇਆ, ਤੁਸੀਂ ਮੈਸੇਜ ਕਰ ਸਕਦੇ ਹੋ, ਕਿਉਂਕਿ ਮੇਰੇ ਲਈ ਬਹੁਤ ਸਾਰੇ ਮੈਸੇਜ ਇਹੀ ਸੀਗੇ ਵੀ ਭਾਜੀ, ਸਾਡੇ ਕੋਲ ਜਿਹੜਾ ਜੌਬ ਸੀਕਰ ਵੀਜ਼ਾ ਉਹ ਅੱਗੇ ਵਰਕ 'ਚ ਕਿੱਦਾਂ ਕਨਵਰਟ ਹੋਊਗਾ, ਸਾਨੂੰ ਜੌਬ ਨਹੀਂ ਲੱਭ ਰਹੀ ਹੈਗੀ ਜਾਂ ਜੌਬ ਜ਼ਰੂਰੀ ਆ ਕੰਮ ਦੇ ਰਿਲੇਟਡ। ਤੁਹਾਨੂੰ I think ਉਹ ਸਵਾਲਾਂ ਦੇ ਜਵਾਬ ਨੇ ਜਿਹੜੇ ਮਿਲ ਗਏ ਹੋਣੇ। ਦੋ ਚਾਰ ਤੁਹਾਨੂੰ ਐਕਸਟਰਾ ਵੀ ਦਿੱਤੇ ਨੇ ਵੀ ਭਾਈ ਇੰਡੀਆ ਤੋਂ ਜੇ ਤੁਸੀਂ ਆ ਰਹੇ ਹੋ, ਪਬਲਿਕ ਯੂਨੀਵਰਸਿਟੀ ਦੇ ਵਿੱਚ ਉਹ ਸਭ ਤੋਂ ਬੈਟਰ ਹੈ, ਬੈਸਟ ਆਪਸ਼ਨ ਆ ਜਿਹੜਾ ਬੱਚਾ ਪੜ੍ਹਨੇ ਵਾਲਾ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸ ਦਵਾਂ, ਜੇ ਕੋਈ ਸਟੱਡੀ ਦੇ ਬਿਲਕੁਲ ਸਟੱਡੀ ਹੀ ਕਰਨਾ ਚਾਹੁੰਦਾ, ਉਹ ਪਬਲਿਕ ਯੂਨੀਵਰਸਿਟੀ ਚ ਆਓ। ਅਦਰਵਾਈਜ਼ ਤੁਸੀਂ ਜਰਮਨ ਦੀ ਲੈਂਗੁਏਜ ਸਿੱਖ ਕੇ ਆਊਸਬਿਲਡੁੰਗ ਵਾਸਤੇ ਵੀ ਜਰਮਨ ਚ ਆ ਸਕਦੇ ਹੋ। ਤੇ ਬਾਕੀ ਜੇ ਫਿਰ ਵੀ ਕਿਸੇ ਦਾ ਕੋਈ ਕੁਐਸਚਨ ਹੋਇਆ, ਤੁਸੀਂ ਕਮੈਂਟ ਕਰ ਸਕਦੇ ਹੋ ਜਾਂ ਫਿਰ WhatsApp ਦੇ ਉੱਤੇ ਮੈਸੇਜ ਕਰ ਸਕਦੇ ਹੋ। ਉਦੋਂ ਤੱਕ ਲਈ thank you.